ਰਾਈਪੇਰੀਅਨ ਸਟੇਟ ਹੈ ਜਿਹੜੀ ਪੰਜਾਬ, ਅ, ਇਹ ਹੜ੍ਹਾਂ ਦੀ ਮਾਰ ਇਸ ਵੇਲੇ ਅ, ਝੱਲ ਰਿਹਾ। ਬਿਲਕੁਲ ਇਹੋ ਜਿਹੇ ਸਮੇਂ ਮੈਂ ਅ, ਸਾਡੇ ਅ, ਪੱਤਰਕਾਰ ਨੇ ਗੁਰਪ੍ਰੀਤ ਸਿੰਘ ਸੋਹਤਾ, ਉਹਨਾਂ ਦੇ ਹਵਾਲੇ ਨਾਲ ਦੱਸਦਾ, ਬਿਲਕੁਲ ਇਹੋ ਜਿਹੇ ਸਮੇਂ ਪਾਣੀ ਲੁੱਟ ਕੇ ਲਿਜਾ ਰਹੀਆਂ ਨਹਿਰਾਂ ਨੇ ਜਿਹੜੀਆਂ, ਉਹ ਵੀ ਬੰਦ ਕਰ ਦਿੱਤੀਆਂ ਗਈਆਂ ਨੇ ਤਾਂ ਕਿ ਇਸ ਵੇਲੇ ਦੂਜੀਆਂ ਸਟੇਟਾਂ ਦੇ ਵਿੱਚ ਹੜ੍ਹ ਨਾ ਆਵੇ ਤੇ ਉਹਨਾਂ ਦੇ ਵਿੱਚ ਕਿਤੇ ਗਾਰ ਨਾ ਭਰ ਜਾਵੇ ਤੇ ਅਗਾਂਹ ਫੇਰ ਪਾਣੀ ਲੁੱਟਣ ਦੀ ਜਿਹੜੀ ਸਮਰੱਥਾ ਨਾ ਘਟ ਜਾਵੇ ਉਹਨਾਂ ਨਦੀਆਂ ਦੀ, ਉਹਨਾਂ ਨਹਿਰਾਂ ਦੀ। ਸੋ ਪਾਣੀ ਲੁੱਟਣ ਵਾਸਤੇ ਬਣਾਏ ਹੋਏ ਡੈਮ ਉਸ ਭਾਂਡੇ ਵਾਂਗ ਕੰਮ ਕਰਦੇ ਨੇ ਜੋ ਦਿੱਲੀ, ਰਾਜਸਥਾਨ, ਹਰਿਆਣੇ ਨੂੰ ਪਾਣੀ ਦੇਣ ਲਈ ਸਾਰਾ ਸਾਲ ਪਾਣੀ ਇਕੱਠਾ ਕਰਦੇ ਨੇ, ਪਰ ਹੜ੍ਹਾਂ ਦੌਰਾਨ ਪਾਣੀ ਪੰਜਾਬ ਦੇ ਵਿੱਚ ਡੋਲ੍ਹ ਦਿੱਤਾ ਜਾਂਦਾ ਉਸ ਭਾਂਡੇ ਦੇ ਵਿੱਚੋਂ। ਪਾਣੀ ਦੇ ਕੁਦਰਤੀ ਵਹਾਅ ਨੂੰ ਡੱਕਦੇ ਉੱਚੇ ਚੁੱਕ ਕੇ ਬਣਾਏ ਨਵੇਂ ਹਾਈਵੇ ਵੀ ਡੈਮਾਂ ਦਾ ਕੰਮ ਕਰ ਰਹੇ ਨੇ। ਇਹ ਬੜੇ ਧਿਆਨ ਦੀ ਦੇਣ ਦੀ ਗੱਲ ਹੈ ਤੇ ਕਰ ਰਹੇ ਨੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਡੈਮਾਂ ਦਾ ਕੰਮ ਕਰਨਗੇ। ਪੰਜਾਬ ਦੇ ਵਿੱਚ ਸੜਕਾਂ ਉੱਚੀਆਂ ਚੁੱਕ ਕੇ ਐਸੇ ਲਈ ਬਣਾਈਆਂ ਜਾ ਰਹੀਆਂ ਨੇ ਤਾਂ ਕਿ ਭਵਿੱਖ ਦੇ ਵਿੱਚ ਜਦੋਂ ਵੱਡੇ ਪੱਧਰ ਦੇ ਉੱਤੇ ਪਾਣੀ ਦਾ ਬੰਬ ਸੁੱਟਿਆ ਜਾਊਗਾ ਪੰਜਾਬ ਦੇ ਵਿੱਚ, ਤਾਂ ਉੱਥੋਂ ਭਾਰਤੀ ਫੌਜਾਂ ਦੀ ਜਿਹੜੀ ਨਕਲੋ ਹਰਕਤ ਆ ਉਸ ਨੂੰ ਰੋਕਿਆ ਨਾ ਜਾ ਸਕੇ। ਸੋ ਇਹਨਾਂ ਉੱਚੀਆਂ ਕਰਕੇ ਬਣਾਈਆਂ ਗਈਆਂ ਸੜਕਾਂ ਨੇ ਜਿਹੜੀਆਂ ਭਵਿੱਖ ਦੇ ਵਿੱਚ ਪੰਜਾਬ ਦਾ ਨੁਕਸਾਨ ਕਰਨਗੀਆਂ, ਹੋਰ ਤਬਾਹੀ ਕਰਨਗੀਆਂ। ਲੋਕ ਆਪਣੇ ਤੌਰ ਤੇ ਹੜ੍ਹਾਂ ਦੀ ਮਾਰ ਘਟਾਉਣ ਲਈ ਕੋਸ਼ਿਸ਼ਾਂ ਕਰਨ ਲੱਗੇ ਹੋਏ ਨੇ ਇਸ ਵੇਲੇ ਆਪਣੇ ਤੌਰ ਦੇ ਉੱਤੇ, ਪਰ ਅਸੀਂ ਦੇਖਦੇ ਹਾਂ ਕਿ ਇਹ ਮਸਲਾ ਜਦੋਂ ਤੱਕ ਹਰ ਸਿੱਖ ਦੀ ਸਮਝ ਦੇ ਵਿੱਚ ਨਹੀਂ ਆਉਂਦਾ, ਇਹ ਸਮੱਸਿਆ, ਇਹ ਜੜ੍ਹ ਹੈ ਜਿਹੜੀ, ਕਿਉਂਕਿ ਇਹ ਸਮਝਣ ਦੇ ਵਿੱਚ ਦੇਰੀ ਲੱਗ ਰਹੀ ਹੈ ਕਿ ਅਸੀਂ ਜੰਗ ਤੇ ਹਾਂ। ਜਦੋਂ ਇੰਨੀ ਗੱਲ ਦੀ ਸਮਝ ਲੱਗ ਗਈ ਫਿਰ ਤਾਂ ਸਾਰੇ ਰੋਗ ਟੁੱਟ ਜਾਣੇ ਆ।